ਹਰ ਬੰਦ ਆਓ ਮੈਂ ਵੀ ਗਵਾਚਾ ਜੀ ਮੇਰਾ ਨਾਮ ਕਵਲਜੀਤ ਸਿੰਘ ਹੈ ਜੀ ਸਕਰੀਨ ਨੇ ਮੇਰਾ ਕਵੀ ਸਿੰਘ ਹੈ ਪਹਿਲਾਂ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਅਸੀਂ ਬਹੁਤ ਮੌਕੇ ਤੇ ਟਾਈਮ ਤੇ ਗਿਆ ਵੀ ਮੈਂ ਅਸੀਂ ਜਿਹੜਾ ਇਹ ਤੋਂ ਨਿਕਲ ਰਹੇ ਆ ਤੇ ਤੁਸੀਂ ਬਹੁਤ ਮੌਕੇ ਤੇ ਪਹੁੰਚ ਕੇ ਸਾਨੂੰ ਕਵਰ ਕਰ ਰਹੇ ਹੋ ਬਹੁਤ ਬਹੁਤ ਸ਼ੁਕਰੀਆ ਜੰਡਿਆਲੇ ਆਉਣ ਦਾ ਮਕਸਦ ਇਹ ਆ ਵੀ ਮੈਂ ਜੰਡਿਆਲਾ ਗੁਰੂ ਤੋਂ ਹੀ ਆ ਮੈਂ 2016 ਚ ਇੱਥੋਂ ਮੂਵ ਕੀਤਾ ਸੀ ਹੁਣ ਵੀ ਮੇਰੇ ਪੇਰੈਂਟਸ ਇੱਥੇ ਹੀ ਆ ਮੈਂ ਇੱਥੇ ਆਉਣਾ ਜਾਂਦਾ ਰਹਿਣਾ 2016 ਚ ਇੱਥੋਂ ਮੂਵ ਕੀਤਾ ਸੀ ਮੈਂ ਐਮਏ ਥੀਏਟਰ ਦੀ ਡਿਗਰੀ ਕੀਤੀ ਚੰਡੀਗੜ੍ਹ ਤੋਂ ਥੀਏਟਰ ਦਾ ਆਪਣਾ ਸਫਰ ਸ਼ੁਰੂ ਕੀਤਾ ਉਸ ਤੋਂ ਬਾਅਦ 18 ਚ ਮੈਂ ਪਹਿਲੀ ਫਿਲਮ ਕੀਤੀ ਆਪਣੀ ਫਿਲਮੇ ਸਫਰ ਸ਼ੁਰੂ ਹੋਇਆ ਤੇ ਅੱਜ ਸਾਡੀ ਫਿਲਮ ਰਿਲੀਜ਼ ਹੋਈ ਹੈ ਜੀ ਰੋਡੇ ਗਾਲ ਜੀ ਸਾਰੇ ਦੁਨੀਆ ਭਰ ਦੇ ਸਿਨੇਮਿਆਂ ਚ ਤੇ ਉਹਦੇ ਸਿਲਸਿਲੇ 'ਚ ਅਸੀਂ ਅੰਮ੍ਰਿਤਸਰ ਆਏ ਸੀ ਥੀਏਟਰ ਵਿਜ਼ਿਟ ਕਰਨ ਤੇ ਨਿਕਲਦੇ ਜਾਂਦੇ ਆ ਮੈਂ ਕਿਹਾ ਆਪਣੇ ਘਰ ਜਰੂਰ ਇੱਕ ਪ੍ਰੈਸ ਕਾਨਫਰੰਸ ਕਰਨੀ ਹੈ ਤੇ ਮੈਂ ਅਨੀਲ ਸੋਰੀ ਨੂੰ ਪਹਿਲਾਂ ਫੋਨ ਕੀਤਾ ਤੇ ਉਹਨਾਂ ਨੇ ਗਾਂ ਸੁਨੇਹਾ ਪੰਚਾਇਤ ਵੀ ਸਾਰੇ ਆਏ ਬਹੁਤ ਬਹੁਤ ਧੰਨਵਾਦ ਤੇ ਫਿਲਮ ਸਾਡੀ ਰਿਲੀਜ਼ ਹੋ ਗਈ ਹੈ ਜੀ ਮੇਰਾ ਮਕਸਦ ਇਹੋ ਹੀ ਹੈ ਆਪਣੇ ਸ਼ਹਿਰ ਦੇ ਲੋਕਾਂ ਦਾ ਕੇ ਮੈਸੇਜ ਪਹੁੰਚਾਉਣਾ ਕਿ ਜਰੂਰ ਜਾ ਕੇ ਫਿਲਮ ਵੇਖਿਓ ਬਹੁਤ ਪਿਆਰੀ ਫਿਲਮ ਬਣੀ ਹੈ ਯੂਥ ਦੇ ਰਿਲੇਟਿਡ ਫਿਲਮ ਹੈ ਯੂਥ ਨੂੰ ਅਸੀਂ ਵੈਸੇ ਤਾਂ ਕੋਈ ਦਾਵਾ ਨਹੀਂ ਕਰਦੇ ਕਿ ਅਸੀਂ ਉਹਨਾਂ 'ਚ ਕੋਈ ਫਿਲਮ ਨਾ ਚਾਹ ਯੂਥ ਨੂੰ ਮੈਸੇਜ ਦੇ ਰਹੇ ਹਾਂ ਪਰ ਜਦੋਂ ਵੀ ਤੁਸੀਂ ਇਹਨਾਂ ਦੇਖੋਗੇ ਹਰ ਕੋਈ ਬੰਦਾ ਉਹਨੂੰ ਆਪਣੇ ਆਪ ਨਾਲ ਰਿਲੇਟ ਕਰਕੇ ਆਪਣਾ ਮੈਸੇਜ ਉਹਦੇ ਵਿੱਚ ਲੱਭ ਲਵੇ। ਇੱਕ ਫਾਸਟ ਸੈਚ ਦੂਸਰਾ ਫਾਸਟ ਤੀਜਾ ਇਸਨੇ ਦਿਖਾਇਆ। ਸਰ ਇਹਦੇ ਜੇ ਦੋ ਦੋ ਪੀੜੀਆਂ ਦੀ ਕਹਾਣੀ ਹੈ 1990 ਦੀ ਤੇ 2011 ਦੀ। 1990 ਦੇ 2011 ਦੀ ਪੋਲਿਟਿਕਸ ਦੀ ਕਹਾਣੀ ਹੈ। ਕਾਲਜ ਚ ਪੋਲਿਟਿਕਸ ਉਸ ਟਾਈਮ ਤੇ ਜਿਵੇਂ ਚੱਲਦੀ ਵੀ ਕਾਲਜ ਚ ਸਿੱਧਾ ਪ੍ਰਧਾਨ ਖੜੇ ਕੀਤੇ ਜਾਂਦੇ ਜਾ ਕੇ ਉਸ ਟਾਈਮ ਦੀ ਕਹਾਣੀ ਹੈ। ਤੇ ਕਹਾਣੀ ਮੋੜ ਮੋੜ ਘੋੜ ਖਾਂਦੀ ਜਾਂਦੀ ਜਾਂਦੀ ਭਗਤ ਸਿੰਘ ਦੀ ਫਲਸਫੇ ਤੇ ਚੱਲਦੀ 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 ਕਿਵੇਂ ਸਾਰੇ ਸਟੂਡੈਂਟਸ ਇਕੱਠੇ ਹੋ ਕੇ ਤੇ ਜਿਹੜੇ ਰਾਜ ਜਿਹੜੇ ਰਾਜਨੇਤਾ ਨੇ ਕਰੰਟ ਉੱਤੇ ਜੋ ਰਾਜ ਕਰ ਰਹੇ ਨੇ ਜੋ ਮਿਸਯੂਜ਼ ਕਰ ਰਹੇ ਮਿਸ ਗਾਈਡ ਕਰ ਰਹੇ ਆ ਉਹ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਬਾਝ ਹਰਾਉਂਦੇ ਆ ਸਾਰੀ ਫਿਲਮ ਇਹਦੇ ਦੇ ਬੇਸ ਤੇ ਇੱਕ ਜ਼ਿਆਦਾ ਇਹੀ ਦੱਸਿਆ ਗਿਆ ਹੈ ਕਿ ਸਾਨੂੰ ਕੀ ਨਹੀਂ ਕਰਨਾ ਚਾਹੀਦਾ ਯੂਥ ਨੂੰ ਕੀ ਕਰਨਾ ਚਾਹੀਦਾ ਉਹ ਸਭ ਨੂੰ ਪਤਾ ਹੁੰਦਾ ਪਰ ਕੀ ਨਹੀਂ ਕਰਨਾ ਚਾਹੀਦਾ ਉਹ ਇਸ ਮੂਵੀ ਚ ਦਿਖਾਇਆ ਗਿਆ ਹੈ ਬਸ ਫੋਰਮਲ ਡਾਇਰੈਕਟਰ ਪ੍ਰੋਡਿਊਸਰ ਜੀ ਡਾਇਰੈਕਟਰ ਰਾਈਟਰ ਇਹਦੇ ਹੈਪੀ ਰੋਡੇ ਬਾਈ ਨੇ ਰੋਡੇ ਗਾਲ ਜੀ ਬੜੇ ਨੇ ਰੋਡੇ ਪਿੰਡ ਇਹਨਾਂ ਦਾ ਤੇ ਪ੍ਰੋਡਿਊਸਰ ਨੇ ਇਹਦੇ ਆਸ਼ੂਰ ਉਹੜਾ ਜੀ ਸੁਨੀਲ ਬਾਂਸਲ ਜੀ ਤੇ ਰਿੰਪਲ ਬਰਾੜ ਜੀ ਤੇ ਅਸੀਂ ਇਸੇ ਕਰਕੇ ਵੀ ਗੁਜ਼ਾਰਿਸ਼ ਕਰਦੇ ਆਂ ਵੀ ਕੋਈ ਬਹੁਤ ਵੱਡੇ ਪ੍ਰੋਡਕਸ਼ਨ ਹਾ우스 ਦੀ ਫਿਲਮ ਨਹੀਂ ਆ ਛੋਟੇ ਪ੍ਰੋਡਕਸ਼ਨ ਹਾ우스 ਦੀ ਨਵੇਂ ਪ੍ਰੋਡਕਸ਼ਨ ਹਾ우스 ਦੀ ਫਿਲਮਾਂ ਪਰ ਵੱਡੇ ਬਜਟ ਦੀ ਫਿਲਮ ਤੇ ਸਾਡੇ ਵਰਗੇ ਚਿਹਰੇਆਂ ਨੂੰ ਉਹਨਾਂ ਨੇ ਮੌਕਾ ਦਿੱਤਾ ਫਰੰਟ ਤੇ ਲਿਆ ਕੇ ਸਾਡੇ ਤੋਂ ਇਲਾਵਾ ਇਹਦੇ ਚ ਮਾਨਵ ਵੇਜਣੇ ਜਿਹੜੇ ਬੰਬੇ ਚ ਬਹੁਤ ਵੱਡੀਆਂ ਨਾਮੀ ਫਿਲਮਾਂ Netflix ਦੀਆਂ ਕਾਫੀ ਫਿਲਮਾਂ ਕਰ ਚੁੱਕੇ ਨੇ ਤਨਵੀਰ ਵੀਰ ਆਹ ਲੀਡ ਤੇ ਜਿਹੜੇ ਬੰਬੇ ਦਾ ਸਭ ਤੋਂ ਵੱਡਾ ਮੁਗਲ ਆਜ਼ਮ ਪਲੇ ਉਹਦੇ ਐਕਟਰ ਨੇ ਸਾਰੀ ਦੁਨੀਆ ਚ ਪਲੇ ਹੁੰਦਾ ਯੋਗਰਾਜ ਸਿੰਘ ਜੀ ਨੇ ਮਹਾਵੀਰ ਭੁੱਲਰ ਜੀ ਨੇ ਇਸ ਤੋਂ ਇਲਾਵਾ ਮਨਪ੍ਰੀਤ ਡੋਲੀ ਹੈ ਅਰਵਿੰਦਰ ਹੈ ਮੈਂ ਹਾਂ ਤੇ ਬਾਕੀ ਹੋਰ ਸਾਰੇ ਬਲਵਿੰਦਰ ਹੈ ਰਾਹੁਲ ਜੇਟਲੀ ਹੈ ਜਸਟ ਲੋ ਹੈ ਯਾਰ ਯਾਰ ਚੱਲੇ ਬਾਹਰ ਵਾਲਾ ਰਾਜਵੀਰ ਗੁੜੀ ਹੈ ਬਹੁਤ ਸਾਰੇ ਥੀਏਟਰ ਦੇ ਐਕਟਰ ਨੇ ਔਰ ਦੂਜੀ ਇਹਦੇ ਚ ਖਾਸ ਗੱਲ ਇਹ ਆ ਵੀ ਇਹਦੇ ਚ 90 ਪਲੱਸ ਜਿਹੜੇ ਆਰਟਿਸਟ ਆ ਆਡੀਸ਼ਨਸ ਦੇ ਥਰੂ ਲਏ ਗਏ 123 ਐਕਟਰਾਂ ਦੀ ਕਾਸਟ ਆ ਸਾਰੇ ਦੇ ਸਾਰੇ ਜਿਹੜੇ ਥੀਏਟਰ ਆਰਟਿਸਟ ਨੇ ਕਿਸੇ ਵੀ ਨਾਮੀ ਸਿੰਗਰ ਦਾ ਜਾਂ ਨਾਮੀ ਹੋਰ ਜਿਹੜੇ ਬੰਦੇ ਆ ਜਿਹਦਾ ਪਹਿਲਾਂ ਆਪਾਂ ਫਿਲਮਾਂ 'ਚ ਵੇਖਦੇ ਆਏ ਆ ਉਹਦਾ ਸਹਾਰਾ ਨਹੀਂ ਲਿਆ ਗਿਆ ਤੇ ਬਿਲਕੁਲ ਤੇ ਬਿਲਕੁਲ ਐਕਟਰਾਂ ਦੀ ਫਿਲਮਾਂ ਐਕਟਿੰਗ ਬੇਸਡ ਫਿਲਮਾਂ ਤੇ ਯੂਥ ਦੀ ਫਿਲਮਾਂ ਜਿਵੇਂ ਰੋਡੇ ਕਾਲਜ ਨਾਮ ਤੋਂ ਰੱਖਿਆ ਗਿਆ ਜੀ ਆ ਮਾਲਵੇੜਾ ਕਾਲਜ ਆ ਹਾਂਜੀ ਤੇ ਕਾਰਨ ਰੋਡੇ ਕਾਲਜ ਅਸਲ 'ਚ ਆਪਣੇ ਜਦੋਂ 2011 'ਚ ਅਸੀਂ ਸਟੋਰੀ ਵਿਖਾਈ ਐ ਇਹਦੇ 'ਚ ਉਦੋਂ ਬਹੁਤ ਸਰਗਰਮ ਰਿਹਾ ਪਹਿਲਾਂ ਦੇ ਪੰਨ ਤੋੜਦੇ ਮਕਾਲੇ ਜੀ ਬੱਸ ਆਪਾਂ ਲੈ ਜਾਂਦੇ ਆਂ ਆਮ ਦੂਜੀ ਗੱਲ ਇਹ ਕਿ ਜਿੰਨੀਆਂ ਵੀ ਲਹਿਰਾਂ ਤੋੜੀਆਂ ਸਟੂਡੈਂਟਸ ਦੀ ਪੋਲਿਟਿਕਸ ਦੀ ਲਹਿਰਾਂ ਬਹੁਤ ਸਾਰੀਆਂ ਲਹਿਰਾਂ ਤੋੜੀਆਂ ਤੇ ਅਸੀਂ ਉਸ ਟਾਈਮ ਦੀ ਕਹਾਣੀ ਵਿਖਾਈ ਆ ਜਦੋਂ ਸਾਰੇ ਯੂਥ ਨੇ ਇਕੱਠੇ ਹੋ ਕੇ ਜੋ ਕਿ ਮਤਲਬ ਇਨਸਪਾਇਰਡ ਫਰਮ ਟੂਈ ਇਵੈਂਟਸ ਆ ਸੱਚੇ ਇਵੈਂਟਸ ਬਹੁਤ ਸਾਰੇ ਨੇ ਇਹਦੇ ਤੋਂ ਇਨਸਪਾਇਰ ਹੋ ਕੇ ਬਣਾਈ ਆ ਰੋਡੇ ਗਾਲ ਜਿਹਦਾ ਮਤਲਬ ਇਹੋ ਹੀ ਆ ਵੀ ਵੈਸੇ ਵੈਸੇ ਵੀ ਹੈਪੀ ਵੀਰਾਂ ਰੋਡੇ ਰੋਡੇ ਗਾਲ ਜਦੋਂ ਪੜਿਆ ਇੱਕ ਦੇ ਉਹਨਾਂ ਦੇ ਦਿਲੀ ਦੇ ਮਤਲਬ ਇਮੋਸ਼ਨਸ ਜੁੜੇ ਆ ਤੇ ਦੂਜਾ ਜਿਹੜੇ ਟਾਈਮ ਦੀ ਕਹਾਣੀ ਆ ਉਹ ਤੋਂ ਬਹੁਤ ਸਰ ਗਰਮ ਸੀ ਰੋਡੇ ਗਾਲ ਹੁਣ ਤਾਂ ਉਹਨਾਂ ਦਾ ਵੀ ਪਿੰਡ ਵਾਲੀ ਸੰਤਾ ਦਾ ਪਿੰਡ ਹੈ ਹਾਂਜੀ ਉਹ ਬਾਕੀ ਅਸੀਂ ਤਾਂ ਕਾਲਜ ਦੀ ਗੱਲ ਕੀਤੀ ਆ ਜਿਹੜਾ ਕਾਲਜ ਦੇ ਵਾਇਲੈਂਸ ਬੜਾ ਦਿਖਾਇਆ ਗਿਆ ਨਹੀਂ ਤੁਸੀਂ ਪਹਿਲਾਂ ਫਿਲਮ ਦੇਖੋ ਜੀ। ਇਹਦਾ ਟ੍ਰੇਲਰ ਦਿਖਾਉਂਦੇ ਹਾਂ ਉਹਦੇ 'ਚ ਵਾਇਲੈਂਸ ਬਹੁਤ ਜ਼ਿਆਦਾ ਹੈ। ਜੀ ਉਹਦੇ 'ਚ ਉਹ ਸਿਰਫ ਇੱਕ ਟ੍ਰੇਲਰ ਕੱਟਿਆ। ਮੈਂ ਇਹੋ ਗੁਜ਼ਾਰਿਸ਼ ਕਰੂੰਗਾ ਵੀ ਤੁਸੀਂ ਫਿਲਮ ਜ਼ਰੂਰ ਵੇਖੋ। ਬਿਲਕੁਲ ਫੈਮਿਲੀ ਦੀ ਫਿਲਮ ਹੈ ਮੈਂ ਇਸ ਗੱਲ ਦਾ ਦਾਵਾ ਕਰ ਸਕਦਾ। ਤੁਸੀਂ ਫਿਲਮ ਤੋਂ ਬਾਅਦ ਦੇਖਣ ਤੋਂ ਬਾਅਦ ਇਸ ਚੀਜ਼ ਨੂੰ ਉਲਟੋ ਹੋ ਜਾਓ। ਉਲਟੋ ਹੋ ਜਾਓ। ਕੀ ਆਸ ਕਿ ਕਰੀਏ? ਆਸ ਤਾਂ ਉਮੀਦ ਹੈ ਦਸ਼ਕਾ ਦਾ ਫਿਲਮ ਹੈ। ਕੀ ਆਸ ਲੱਗਦੀ ਹੈ? ਮੈਂ ਵੈਸੇ ਪਹਿਲਾਂ 8 ਸਾਲ ਤੋਂ ਕਰ ਰਿਹਾ ਮੇਰੀ 12-13 ਫਿਲਮਾਂ ਪਹਿਲਾਂ ਕਰ ਚੁੱਕੇ ਹਾਂ ਪਰ ਇਹਦੇ 'ਚ ਮੇਰਾ ਜਿਹੜਾ ਮੁੱਖ ਕਿਰਦਾਰਾਂ 'ਚ ਇੱਕ ਮੈਨੂੰ ਪੂਰੀ ਉਮੀਦ ਹੈ ਵੈਸੇ ਅਸੀਂ ਜਿਵੇਂ ਸਵੇਰ ਤੋਂ ਪਰਵਾਉਂ ਗਾ ਰਾਮੇਲ ਵੀ ਰਾਮ ਹੋ ਗਏ ਬਾਗਾ ਪੁਰਾਣਾ ਲੁਧਿਆਣਾ ਬਠਿੰਡਾ ਅੰਮ੍ਰਿਤਸਰ ਸਾਰੇ ਹਾਊਸ ਹੌਲ ਜਿਗੇ ਅੱਜ ਤੇ ਇਹੋ ਹੀ ਉਮੀਦ ਹੈ ਕਿ ਜਿੰਨਾਂ ਲੋਕਾਂ ਨੇ ਫਿਲਮ ਵੇਖੀ ਆ ਉਹ ਕੀ ਫਿਲਮ ਆਪਣੇ ਰਿਵਿਊ ਜ਼ਰੂਰ ਸ਼ੇਅਰ ਕਰੋ ਤੇ ਮੈਂ ਇਸ ਗੱਲ ਦਾ ਦਾਵਾ ਕਰ ਸਕਦਾ ਵੀ ਜੇ ਸਾਰੇ ਜਾਣੇ ਤੁਸੀਂ ਫਿਲਮ ਵੇਖਣ ਜਾਓਗੇ ਤੁਸੀਂ ਜੋ ਟ੍ਰੇਲਰ ਚ ਵੇਖਿਆ ਉਹ ਤੋਂ ਉਲਟ ਫਿਲਮ ਪਾਉਗੇ ਔਰ ਤੁਹਾਨੂੰ ਬਿਲਕੁਲ ਰਿਗਰੈਟ ਨਹੀਂ ਹੋਗਾ ਤੁਹਾਨੂੰ ਵਧੀਆ ਲੱਗੂਗਾ ਵੀ ਹਾਂ ਇਹ ਫਿਲਮ ਯੂਥ ਨੂੰ ਦਿਖਾਉਣੀ ਜ਼ਰੂਰੀ ਆ ਜਿਹੜੀ ਚੀਜ਼ ਦੀ ਯੂਥ ਨੂੰ ਅੱਜ ਲੋੜ ਆ ਜਿਹੜੀ ਇੱਕ ਗਾਈ ਉਹ ਬਿਲਕੁਲ ਅਸੀਂ ਫਿਲਮ 'ਚ ਦੇਣ ਦੀ ਕੋਸ਼ਿਸ਼ ਕੀਤੀ ਹੈ। ਅਗਾ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀਆਂ ਫਿਲਮਾਂ ਕਰਨਾ ਪਈ? ਮੈਂ ਤਾਂ ਜੇ ਕੰਮ ਕਰਨਾ ਚਾਹੁੰਦਾ ਵੈਸੇ ਮੇਰਾ ਇਸ ਤੋਂ ਬਾਅਦ ਪਰਮੇਸ਼ਵਰੇ ਨਾਲ 12 ਜਨਵਰੀ ਨੂੰ ਤਵਾ ਫਿਲਮ ਆ ਰਹੀ ਹੈ। ਇੱਕ ਮੇਰੀ ਹੋਰ ਫਿਲਮ ਆਜ ਰਹੀ ਦੀ ਯਾ ਲੜਵਰੀਆ ਸੱਦਵਰੀਆ ਦੋ ਫਿਲਮਾਂ ਰਿਲੀ ਹੋਈਆਂ। ਇੱਕ ਲੜਵਰੀ ਸ ਇੱਕ ਰੋਡੇ ਗਲਜ। ਉਸ ਤੋਂ ਬਾਅਦ ਪ੍ਰਿੰਸ ਕਪਲ ਜੀ ਨਾਲ ਆ ਰਹੀ ਹੈ 31 ਜਨਵਰੀ ਨੂੰ ਸੈਕਟਰ 7। ਮੇਰਾ ਤਾਂ ਸਿੱਧਾ ਸਿੱਧਾ ਮੁੱਦਾ ਆਪਣੇ ਕੰਮ ਨੂੰ ਲੈ ਕੇ ਕੰਮ ਕਰਨ ਦਾ ਜਿਹਦੇ 'ਚ ਮੈਨੂੰ ਚੈਲੈਂਜਿੰਗ ਕੰਮ ਮਿਲਦਾ ਹੈ ਕੋਈ ਵੀ ਮੈਨੂੰ ਕੋ ਕਰਕੇ ਵਧੀਆ ਲੱਗ ਐਸ ਵੇਲੇ ਸਾਡੀਆਂ ਤਿੰਨ ਟੀਮਾਂ ਜਾ ਰਹੀਆਂ ਮੇਰੇ ਨਾਲ ਮਨਪ੍ਰੀਤ ਡੌਲੀ ਹੈ ਮਨਪ੍ਰੀਤ ਲੋਜੀ ਨੇ ਬਾਕੀ ਸਾਡੇ ਹੋਰ ਬਿਹਾਈਂਡ ਦਾ ਕੈਮਰਾ ਜਿਹੜੇ ਨਾਲ ਮੈਂਬਰ ਨੇ ਬਾਕੀ ਸਾਡੀਆਂ ਇੱਕ ਟੀਮ ਸਾਡੀ ਮੋਗੇ ਵਾਗਾਂ ਪ੍ਰਾਣਾਵਾਲੀ ਸਾਈਡ ਤੇ ਗਈ ਹੋਈ ਹੈ ਇੱਕ ਬਟਿੰਡੇ ਵਾਲੀ ਸਾਈਡ ਤੇ ਗਈ ਹੈ ਜਿਹੜੇ ਵਾਲਾ ਗੁਰੂ ਤਾਂ ਹੁਣ ਦੇ ਨਾਤੇ ਅਸੀਂ ਮੈਂ ਇੱਧਰ ਦਾ ਵਾਕਟਰ ਸਾਂਭੀ ਤੇ ਮੇਰੇ ਨਾਲ ਮਾਹਵੀਰ ਭੁੱਲਰ ਭਾਜੀ ਸੀਗੇ ਅੰਮ੍ਰਿਤਸਰ ਹੁਣ ਦਾ ਅਸੀਂ ਇਕੱਲੇ ਰਹਿ ਗਏ ਉਹ ਆਪਣੇ ਘਰੇ ਵਾਪਸ ਸੀ ਉੱਥੇ ਹੀ ਸ਼ੂਟਿੰਗ ਹੋਈਗੀ ਜਿਹੜਾ ਹੁਣ ਕੋਈ ਕੰਟਰੀ ਨਹੀਂ ਨਹੀਂ ਸ਼ੂਟਿੰਗ ਸਾਰੀ ਆਪਣੀ ਲੋਕਲ ਹੀ ਰਹੀ ਹੈ ਜ਼ਿਆਦਾਤਰ ਸ਼ੂਟ ਜਿਹੜਾ ਕਾਲਜ ਦਾ ਸ਼ ਤੇ ਬਾਕੀ ਜਿਹੜਾ ਬਾਹਰ ਦੇ ਸ਼ੂਟ ਹੈ ਕਾਲਜ ਦੇ ਆਊਟਰ ਸ਼ੂਟ ਹੈ ਸਾਰਾ ਮਤਲਬ ਪੰਜਾਬ 'ਚ ਸ਼ੂਟ ਹੈ ਸਾਰਾ ਪੰਜਾਬ ਤੋਂ ਬਾਹਰ ਤਾਂ ਨਹੀਂ ਕਿਉਂਕਿ ਪੰਜਾਬ ਦੀ ਕਹਾਣੀ ਹੈ ਸ਼ੂਟ ਵੀ ਸਾਰਾ ਇੱਥੇ ਹੈ ਯਾਨੀ ਅਪੀ ਨਮਕ ਲਾਵਾ ਤੇ ਇੰਨੀ ਮਿਕਲਰ ਤੇ ਕੰਮ ਕਰਨ ਦਾ ਮੌਕਾ ਮਿਲਿਆ ਹਾਂ ਮਹਾਲੇ ਤੱਕ ਮੌਕਾ ਨਹੀਂ ਮਿਲਿਆ ਮੈਂ ਮੌਕੇ ਦੀ ਇਤਰਾਸ ਤਾਂ ਬਾਕੀ ਮੇਰਾ ਕੋਈ ਇਦਾਂ ਦਾ ਹੋ ਨਹੀਂ ਮੈਨੂੰ ਲੱਗਦਾ ਹੈ ਕਿ ਜੋ ਮੈਂ ਕਰਨਾ ਚਾਹੁੰਦਾ ਮੈਨੂੰ ਉੱਥੇ ਵਧੀਆ ਮਿਲ ਰਿਹਾ ਜੇ ਬੰਬੇ ਨੂੰ ਲੋੜ ਆ ਤਾਂ ਮੈਨੂੰ ਅੱਗੇ ਲੈ ਜਾਣ ਮੈਂ ਕਰੂੰਗਾ ਕੰਮ ਨਹੀਂ ਤੇ ਜਾ ਕੇ ਮੇਰਾ ਸੈਕਲ ਕਰਨਾ ਕੋਈ ਮਨ ਨਹੀਂ ਮੈਂ ਖੁਸ਼ ਹਾਂ ਪੰਜਾਬ 'ਚ ਬਹੁਤ ਜੀ